ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਵੀਡੀਓ ਦੀ ਸ਼ੁਰੂਆਤ ਕਰਨ ਲੱਗਾ ਜੀ, ਮੈਂ ਆਪਣੀ ਗੱਡੀ 'ਚ ਬੈਠਾ ਵਾਂ ਜੀ, ਸ਼ਾਰਟਕਟ ਮਾਰਨੇ ਆਪਾਂ। ਇਸ ਤੋਂ ਬਾਅਦ ਸਾਡੀਆਂ ਸਾਰੀਆਂ ਵੀਡੀਓ ਆਉਣੀਆਂ ਵਾ Spitti ride ਦੀਆਂ, Spitti tour ਸਾਡਾ ਹੋਣ ਜਾ ਰਿਹਾ ਵਾ। ਗੱਡੀ 'ਚ ਮੈਂ ਤਾਂ ਬੈਠਾ ਵਾਂ ਜੀ, ਆਪਾਂ ਜਾਣਾ ਸੀ 8 ਜੂਨ ਨੂੰ Spiti, ਚਾਰ ਜਣਿਆਂ ਨੇ। ਸਾਡੇ ਵਿੱਚੋਂ ਇੱਕ ਜਣੇ ਨੇ ਮੋਟਰਸਾਈਕਲ ਦੂਜਾ ਹੀ, ਜਿਹਦਾ ਪਿਛਲੀ ਵਾਰੀ ਲਦਾਖ ਗਏ ਹਾਂ, ਆਹ ਛੋਟਾ ਮੋਟਰਸਾਈਕਲ ਆ, 97 ਸੀਸੀ ਦਾ ਮੋਟਰਸਾਈਕਲ ਆ ਜਿਹੜਾ, ਉਹ ਹੀ। ਪਰ ਸਾਡੇ ਨਾਲ ਦੇ ਵਿਜੇ ਹੋਣਾਂ ਦਾ ਵਿਚਾਰ ਆ ਵੀ ਮੋਟਰਸਾਈਕਲ ਨੂੰ ਅਪਗ੍ਰੇਡ ਕੀਤਾ ਜਾਵੇ ਤੇ ਮੋਟਰਸਾਈਕਲ ਬੜੀ ਅਸੀਂ ਤਫਤੀਸ਼ ਕਰਨ ਡਏ ਹਾਂ ਪਿਛਲੇ ਇੱਕ ਸਾਲ ਤੋਂ ਲਗਭਗ, ਤੇ ਮੋਟਰਸਾਈਕਲ ਪਸੰਦ ਆਇਆ ਵਾ ਜੀ ਆਪਣਾ Yezdi Roadster, Jawa Roadster. ਸੋ Jawa Roadster ਨੂੰ ਲੈਣ ਆਪਾਂ ਪਠਾਨਕੋਟ ਚੱਲੇ ਆ। ਅੱਜ 7 ਜੂਨ ਆ, ਕੱਲ੍ਹ 8 ਨੂੰ ਹੁਣ ਡਰੋਪ ਕਰਤਾ ਵਾ। ਹੁਣ ਸਾਡਾ ਟ੍ਰਿਪ ਜਿਹੜਾ 9 ਜੂਨ ਦਾ ਵਾ, 9 ਜੂਨ ਨੂੰ ਆਪਾਂ ਇੱਥੋਂ ਤੁਰਾਂਗੇ। ਅੱਜ ਮੋਟਰਸਾਈਕਲ ਚੁੱਕਣਾ ਵਾ, ਕੱਲ੍ਹ ਮੋਟਰਸਾਈਕਲ ਦੇ 200-300 ਕਿਲੋਮੀਟਰ ਇੱਥੇ ਘੁਮਾ ਘੁਮਾ ਕੇ ਪੂਰੇ ਕਰਨੇ ਆ। ਉਹ ਪੂਰੇ ਕਰਕੇ 300-400 ਕਿਲੋਮੀਟਰ ਸਰਵਿਸ ਕਰਾ ਕੇ ਪਹਿਲੀ ਤੇ ਫਿਰ ਆਪਾਂ ਪਰਸੋਂ ਜਿਹੜਾ ਨਿਕਲ ਜਾਣਾ ਵਾ। ਹੁਣ ਤੁਹਾਨੂੰ ਆਪਾਂ ਰਸਤੇ 'ਚ ਮੈਂ ਮਿਲਣਾ ਵਾ, ਜਿਹੜੇ ਜਿਹੜੇ ਯੂਕੋ ਬੈਂਕ ਦੇ ਬਾਹਰ ਆ, ਇੱਥੋਂ ਅਸੀਂ ਪੇਮੈਂਟ ਜਿਹੜੀ ਟ੍ਰਾਂਸਫਰ ਕਰਨੀ ਆ ਕੰਪਨੀ ਨੂੰ ਕਰਕੇ। ਤੇ ਟਾਈਮ ਵੀ ਬਥੇਰਾ ਹੋ ਗਿਆ, 3 ਵੱਜ ਕੇ 10 ਮਿੰਟ ਹੋ ਗਏ ਆ। ਤੇ ਉੱਥੇ ਪਹੁੰਚਣ ਲੱਗੇ ਆਪਾਂ ਜਾਵਾ ਕੋ। ਜਾਵਾ ਕੋ ਮੋਟਰਸਾਈਕਲ ਚੁੱਕਣੇ ਆ ਤੇ ਜੇ ਤੇ ਅੱਜ ਨਹੀਂ ਮੈਂ ਚਲਾਇਆ ਜਾਣਾ, ਟਾਈਮ ਮੁੱਕ ਗਿਆ ਵਾ, ਕੱਲ੍ਹ ਚਲਾ ਕੇ ਇਦਾਂ ਹੀ ਗੇੜੇ ਲਾਵਾਂਗੇ ਬਟਾਲਿਓਂ ਗੁਰਦਾਸਪੁਰ ਤੇ ਗੁਰਦਾਸਪੁਰੋਂ ਬਟਾਲੇ ਗੇੜੇ ਲਾ ਕੇ 300-400 ਕਿਲੋਮੀਟਰ ਕਰਕੇ 50-60 ਕਿਲੋਮੀਟਰ ਬਣ ਜਾਣਾ ਜਦੋਂ ਪਠਾਨਕੋਟ ਜਾਣਾ ਵਾ, ਉਹਦੀ ਸਰਵਿਸ ਕਰਕੇ ਫਿਰ ਆਪਾਂ Spiti ਦੀਆਂ ਵੀਡੀਓ ਨਿਕਲਣਾ ਵਾ। ਸੋ ਚੈਨਲ ਤੇ ਨਵੇਂ ਜੇ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੁਹਾਨੂੰ ਹਰ ਇੱਕ ਡਿਟੇਲ ਬਰੀਕ ਤੋਂ ਬਰੀਕ Spitti tour ਦੀ ਆਪਾਂ ਦਵਾਂਗੇ। ਸਭ ਕੁਝ, ਆਲ ਐਕਸਪੈਂਡੀਚਰ, ਖਰਚਾ, ਐਕਸਪੀਰੀਅੰਸ, ਤਜਰਬਾ। ਜਾਣਾ ਆਪਾਂ ਵਾਇਆ ਸ਼ਿਮਲਾ ਵਾ, ਆਉਣਾ ਆਪਾਂ ਵਾਇਆ ਮਨਾਲੀ ਆ। ਇਹ ਸਾਡਾ ਟੂਰ ਹੈਗਾ ਤੇ ਇਹ ਸਾਡੀ ਲਾਸਟ ਵੀਡੀਓ ਹੋਏਗੀ ਟੂਰ ਤੋਂ ਪਹਿਲਾਂ ਦੀ। ਬਾਅਦ 'ਚ ਸਾਡੀਆਂ ਟੂਰ ਦੀਆਂ ਵੀਡੀਓ ਸਟਾਰਟ ਹੋ ਜਾਣਗੀਆਂ। ਸੋ ਰਸਤੇ 'ਚ ਆਪਾਂ ਬੰਦੇ ਆਪਣੇ ਚੁੱਕੀ ਜਾਣੇ ਆ, ਸੀਟਾਂ ਸਾਰੀਆਂ ਭਰ ਜਾਣੀਆਂ ਵਾ। ਚੁੱਕਦੇ ਚੁੱਕਦੇ ਅਸੀਂ ਪਠਾਨਕੋਟ ਪਹੁੰਚ ਜਾਣਾ ਤੇ ਜਾ ਕੇ ਉੱਥੇ ਮੋਟਰਸਾਈਕਲ ਚੁੱਕਣਾ ਫਿਰ। ਚਲੋ ਜੀ, ਮਿਲਦੇ ਨੇ ਤੁਹਾਨੂੰ ਪਹੁੰਚ ਕੇ ਉੱਥੇ। ਸਾਡੇ ਮਾਸਟਰ ਜੀ ਵੀ ਆ ਗਏ ਆ। ਚਲੋ ਲਓ ਜੀ, ਸਾਡਾ ਆ ਗਏ ਆ ਜੀ, ਮਾਲਕ ਸਾਹਿਬ ਆ ਗਏ ਆ। ਹੁਣ ਰਾਹ 'ਚੋਂ ਬੰਦੇ ਚੁੱਕਦੇ ਜਾਂਦੇ ਆਪਾਂ। ਇਹ ਆ ਗਿਆ ਜੀ ਗੁਰਦਾਸਪੁਰ ਦਾ ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਬੱਸ ਟਰਮੀਨਲ। ਇੱਥੇ ਸਾਨੂੰ ਮਿਲੂਗਾ ਇੰਦਰਜੀਤ ਸ਼ਰਮਾ। ਉਹ ਆ ਗਿਆ ਜੀ।
ਅੱਗੇ ਲਾਓ, ਅੱਗੇ।
ਹਾਂ।
ਪਿੱਛੇ ਗੱਡੀ ਚੜ੍ਹੀ।
ਜਾਂਦਾ ਵਾ।
ਚਲੋ ਭਰਾ।
ਤੀਜਾ ਬੰਦਾ ਜਿਹੜਾ ਚੌਥਾ ਨਗ ਆ, ਉਹ ਅੱਗੇ।
ਆ ਗਿਆ, ਚੌਥੇ ਨੂੰ ਵੀ ਕਹਿ
ਚੌਥਾ ਨਗ ਕਹਿਤਾ ਵਾ। ਇਹ ਹੈ ਜੀ ਆਪਣਾ ਚੌਥਾ ਨਗ, ਜਿਨ੍ਹਾਂ ਨੂੰ ਐਡਰੈਸ ਦਾ ਵੀ ਸਭ ਦੇ ਸਾਹਮਣੇ, ਬਿਲਕੁਲ ਸਾਹਮਣੇ ਚੌਥਾ ਨਗ ਖੜਾ ਵਾ ਜੀ।
ਆ ਜਾਓ, ਆ ਜਾਓ, ਆ ਜਾਓ।
ਆਓ ਜੀ, ਆਓ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ। ਜੀ ਆਇਆਂ ਨੂੰ, ਜੀ ਆਇਆਂ ਨੂੰ।
ਸਵਾਗਤ ਹੈ, ਸਵਾਗਤ ਹੈ। ਆਖਿਰਕਾਰ ਰੋਡਸਟਰ ਆ ਹੀ ਚੱਲਿਆ ਵਾ।
ਆ ਹੀ ਚੱਲਿਆ ਆਖਰ।
ਹੈਂ?
2000 years later.
ਲਓ ਜੀ, ਆਪਾਂ ਆ ਗਏ ਆਂ ਜਾਵਾ ਦੇ ਸ਼ੋਰੂਮ ਪਠਾਨਕੋਟ, ਜਿਹਦਾ ਐਡਰੈਸ ਹੈਗਾ ਵਾ, ਆਹ ਕਚਹਿਰੀਆਂ ਵਾ ਕਿ ਤਹਿਸੀਲਾਂ ਵਾ, ਇਹਨਾਂ ਦੇ ਸਾਹਮਣੇ ਆ। ਹੁਣ ਆਪਣਾ ਮੋਟਰਸਾਈਕਲ ਵੇਖਦੇ ਆਂ। ਆਹ ਵਾ ਜੀ ਇੱਕ ਜਾਵਾ ਦਾ ਕਰੋਮ ਮਾਡਲ ਆਇਆ ਵਾ। ਇਹ ਵੀ ਕਾਫੀ ਸੋਹਣੀ ਦੇਖਣ ਵਾਲੇ ਆ। ਇਹਦੇ ਪਰ ਜਿਹੜਾ ਮੀਟਰ ਆ, ਇਹ ਜਿਹੜਾ ਨਾ ਦੂਜਾ ਹੀ ਆ ਤੁਹਾਡਾ, ਜਿਹੜੀ ਪੁਰਾਣੀ ਹੁੰਦੀ ਸੀ, ਉਸੇ ਦੇਖਣ ਨੂੰ ਦਿੱਤਾ ਗਿਆ ਵਾ। ਅਲੋਏ ਵੀਲ ਨਹੀਂ ਹੈਗੇ ਇਹਨੂੰ। ਆਹ ਚਲੋ, ਇਹ ਰੋਡਸਟਰ ਆ, ਇਹ ਕਿਹੜਾ, ਲਾਲ ਰੋਡਸਟਰ ਆ, ਆਪਣਾ ਹੈਗਾ ਵਾਈਟ। ਆਹ ਵੀ ਨਵਾਂ ਆ ਗਿਆ। ਇਹ ਪਿਰਾਕ ਆ, ਇਹ ਪਿਰਾਕ ਤੇ ਪਿਰਾਕ ਦਾ ਸੁਧਰਿਆ ਹੋਇਆ ਰੂਪ ਆ ਵਾ ਬੋਬਰ, ਕਿਉਂਕਿ ਇਹਦਾ ਜਿਹੜਾ ਮੀਟਰ ਆ, ਇਹ ਇਦਾਂ ਦਾ ਲਾਤਾ ਵਾ, ਡਿਜੀਟਲ ਆ। ਪਿਰਾਕ ਦਾ ਉਹੀ ਟ੍ਰੈਡੀਸ਼ਨਲ ਆ। ਮੋਟਰਸਾਈਕਲ ਇਹ ਘੈਂਟ ਮੋਟਰਸਾਈਕਲ, ਇਹਨੂੰ ਅਲੋਏ ਵੀਲ ਵੀ ਹੈਗੇ ਆ, ਆਹ ਚੀਜ਼ ਵੀ ਹੈਗੀ ਆ, ਠੀਕ ਆ।
12.5 ਲੀਟਰ ਦਾ ਫਿਊਲ ਟੈਂਕ ਆ।
ਇਹਦੀ ਵੱਡੀ ਖੂਬੀ ਇਹਨਾਂ ਦੇ ਮੋਟਰਸਾਈਕਲ ਦੀ ਕੀ ਆ, ਵੇਖੋ, ਸੈਂਸਰ ਬਦਲਣ ਲੋੜ ਨਹੀਂ ਆ। ਜੇ ਤੁਹਾਨੂੰ ਲੱਗੇ ਵੀ ਤੁਸੀਂ ਆਵਾਜ਼ ਥੋੜ੍ਹੀ ਵਧਾਉਣੀ ਆ, ਆਹ ਨਟ ਦੋ ਖੁੱਲ੍ਹਦੇ ਆ ਤੇ ਆਵਾਜ਼ ਜਿਹੜੀ ਓਨੀ ਕੁ ਹੋਈ ਦੀ ਜਿੰਨੀ ਕੁ ਜਾਇਜ਼ ਆ, ਜਾਇਜ਼ ਆਵਾਜ਼। ਵੈਸੇ ਉੱਦਾਂ ਆਵਾਜ਼ ਸੋਹਣੀ ਆ, ਲੋੜ ਨਹੀਂ ਕੋਈ ਵੀ। ਪਰ ਮਾੜੀ ਤੁਸੀਂ ਬੈਕ ਕਿੱਦਾਂ ਬੰਨ੍ਹਣਾ ਵਾ? ਮਗਰ ਬੈਕ ਰੈਸਟ
ਹੈਂ? ਆਹ ਵੀ ਸੋਹਣਾ।
ਹੈਂ? ਆਵਾਜ਼ ਕਿੰਨੀ ਸੋਹਣੀ ਆ ਵੇਖੋ ਤੁਸੀਂ। ਰੇਸ ਦੇਈਂ ਮਾੜੀ ਜਿਹੀ, ਮਾੜੀ ਰੇਸ ਦੇਈਂ। ਬਸ ਆ ਜੀ। ਲੈਗ ਗਾਰਡ ਦਾ ਇੱਕ ਸਟਾਈਲ, ਲੈਗ ਗਾਰਡ ਦਾ ਦੂਜਾ ਸਟਾਈਲ ਤੇ ਲੈਗ ਗਾਰਡ ਦਾ ਤੀਜਾ ਸਟਾਈਲ। ਕੋਈ ਜਾਵਾ ਦਾ ਵੀ ਇਤਿਹਾਸ ਹੈ ਜੀ ਪੁਰਾਣਾ। ਨਜ਼ਾਰੇ ਲੈ ਰਹੇ ਨਜ਼ਾਰੇ। ਸਾਡਾ ਸਮਾਚਾਰ ਇਹ ਵੀ ਅਸੀਂ ਖਾਣ ਲੱਗੇ ਆਂ ਦਾਲ, ਉਹਨਾਂ ਨੇ ਲਾਉਣੇ ਆ 45 ਮਿੰਟ ਤੇ ਅਸੀਂ ਦਾਲ ਖਾਂਦੇ ਆਂ ਜਿਹੜਾ ਸਰਨੇ ਦਾ ਵੈਰੀ ਮਸ਼ਹੂਰ ਢਾਬਾ ਵਾ, ਜੁਡੀਸ਼ੀਅਲ ਕੋਰਟ ਕੰਪਲੈਕਸ ਦੇ ਬਾਹਰ। ਲਓ ਜੀ, ਲੈ ਆਂਦਾ ਬੰਦਿਆਂ ਨੇ ਮੋਟਰਸਾਈਕਲ, ਨਵੀਂ ਦੁਲਹਨ ਲੈ ਆਂਦੀ ਜੇ ਹਾਰ ਲਾ ਕੇ, ਫੁੱਲ ਲਾ ਕੇ।
ਹੁਣ ਲੈ ਕੇ ਤੇ ਨਿਕਲੀਏ ਬਸ ਇੱਥੋਂ। ਲਓ ਜੀ, ਬੰਦਿਆਂ ਕਵਰ ਕਰਤਾ ਜੀ। ਆਹ ਮੋਟਰਸਾਈਕਲ ਅਸੀਂ ਲਿਆ ਵਾ ਜੀ। ਮਾਸਟਰ ਦੇ ਜੀ ਘੁੰਮ ਘੁੰਮ ਕੇ ਲਾਲ ਹੋਣ ਲੱਗ ਜਾਂਦਾ। ਮਾਸਟਰ ਨੂੰ ਲਾਲ ਰੰਗ ਬਹੁਤ ਪਸੰਦ ਆਇਆ ਵਾ। ਮਾਸਟਰ ਨੂੰ ਲਾਲ ਰੰਗ ਪਸੰਦ ਆਇਆ ਵਾ।
ਆਣ ਦੋ।
ਲਓ ਜੀ, ਡਿਲੀਵਰੀ ਹੋ ਚੁੱਕੀ ਆ। ਮਾਸਟਰ ਹੋਣੀ ਵੇਖੋ ਬਹਿ ਗਏ ਆ ਵਿਜੇ ਜੀ। ਲੈ ਵੀ ਬਹੁਤੀ ਤਗੜੀ ਰੋਡ ਪ੍ਰੈਜ਼ੈਂਸ ਆ। ਧਾਰੀਵਾਲ 'ਚ ਪਹਿਲਾ ਰੋਡਸਟਰ ਆ, ਹਿੱਲੂਗਾ ਸਹੀ ਇੱਕ ਵਾਰੀ ਲਾਗੇ ਲਾਗੇ ਏਰੀਆ। ਇਹ ਕੋਈ ਸੋਹਣਾ ਵਾ। ਮਨ ਭਾਉਂਦਾ ਮੋਟਰਸਾਈਕਲ ਆ ਪੂਰਾ। ਲਓ ਜੀ, ਮਾਸਟਰ ਨੇ ਆਪਣੇ ਨਵੇਂ ਮੋਟਰਸਾਈਕਲ ਦਾ, ਪੁਰਾਣੇ ਮੋਟਰਸਾਈਕਲ ਦਾ ਤੇ ਆਪਣੀ ਕਾਰ ਦਾ ਇਹੋ ਨੰਬਰ ਲਿਆ ਜੇ, 5291।
ਇਹਨਾਂ ਨੇ ਉਹ ਕੀ ਲੈ ਲਈ, ਫਰੈਂਚੀ ਲੈ ਲਈ ਪੂਰੀ।
ਮਾਸਟਰ ਚੰਡ ਕੱਢੀ ਜਾਂਦਾ, ਚੰਡ।
ਕੱਢ ਦੇ ਪਰ ਲੇਟ ਆ, ਕੱਢ ਦੇ ਪੂਰਾ।
ਆਹੋ, ਕੱਢ ਤੋਂ ਲੇਟ ਆ, ਚੰਡ ਲੇਟ ਹੋ ਜਾਂਦੇ ਆ।
ਲੇਟ ਪਰ ਵੱਧਦਾ।
ਮੈਨੂੰ ਕਿਹਾ ਸੀ ਨਾ ਕਿ ਬਾਈਕ ਤੇ ਝੂਟਾ ਲੈ ਲਓ, ਮੈਂ ਕਿਹਾ ਨਾ, ਲਵਾਂਗਾ ਤੇ ਆਪਣੀ।
ਨਹੀਂ, ਵਾਕਈ ਮਾਸਟਰ ਆਪਣੀ ਗੱਲ ਤੇ ਪੱਕਾ ਰਹਿ ਗਿਆ ਵੀ ਮੋਟਰਸਾਈਕਲ ਇਹੋ ਲਿਆ ਜੀ।
ਮੈਂ ਲਵਾਂਗਾ ਤੇ ਆਪਣੀ ਬਾਈਕ।
ਇਹ ਆ ਵੀ ਇਹ ਧਾਰੀਵਾਲ ਪਹਿਲਾ ਹੀ ਮੋਟਰਸਾਈਕਲ ਆ। ਕਹਿੰਦਾ ਇੰਦਰ ਜੀ ਕਹਿੰਦਾ ਮੈਂ ਸਹੁੰ ਖਾ ਲਈ ਆ ਵੀ ਮੋਟਰਸਾਈਕਲ ਪਹਿਲਾਂ ਰਹਿਣ ਨਹੀਂ ਦੇਣਾ।
ਹਾਂ, ਲੈ ਲੈ।
ਦੂਜਾ ਮੈਂ ਲੈਣਾ।
ਇਹ ਸਭ ਬਾਲੂ ਪਈ।
ਡੱਬਾ ਆ ਗਿਆ ਜੀ। ਆਹ ਸਰ ਗਿਆ ਕੰਮ। ਚਲੋ, ਚਲੋ।
ਹੈਰਾਨੀ ਵਾਲੀ ਗੱਲ ਵੇਖੋ, ਅਜੇ ਵੀ ਨਹੀਂ ਲੱਗੀ। ਇੱਥੇ ਕੋਈ ਕਣਕ ਨਹੀਂ ਆ, ਕੁਝ ਨਹੀਂ ਆ, ਸਰਕਾਰੀ ਥਾਂ ਵਾ, ਸਰਕਾਰੀ ਬੂਟੇ ਆ, ਪਰ ਸਾਰੇ ਫੂਕ ਤੇ ਜੀ। ਵੀ ਇੰਨਾ ਰੌਲਾ ਪਾਉਣ ਡੇ ਆ ਵੀ ਇਹ ਅੱਗ ਨਾ ਲਾਓ, ਇੱਥੇ ਤੇ ਲੋੜ ਹੀ ਨਹੀਂ।
ਲੋੜ ਹੀ ਨਹੀਂ ਹੈਗੀ।
ਬੂਟੇ ਨੂੰ ਅੱਗ ਲਾ ਦੇ ਲਿਆ ਕੇ। ਇਹ ਜਾਣ ਬੁੱਝ ਕੇ ਲਾਉਂਦੇ ਆ ਜੀ, ਇਹ ਜਾਣ ਬੁੱਝ ਕੇ ਮੇਰੇ ਹਿਸਾਬ ਨਾਲ ਲਾਉਂਦੇ ਆ, ਜਿੱਦਾਂ ਜਾਣ ਕੇ ਅੱਗਾਂ ਲਾਈ ਜਾਂਦੇ ਆ ਨਜਾਇਜ਼, ਬਿਲਕੁਲ ਨਜਾਇਜ਼। ਕਿੱਡਾ ਸੋਹਣਾ ਸੂਰਜ ਅਸਤ ਹੋਣ ਡਿਆ ਵਾ, ਪਰ ਇਹਨਾਂ ਧਰਤੀ ਖੂਬਸੂਰਤ ਰਹਿਣ ਨਹੀਂ ਦੇਣੀ ਆਪਾਂ, ਅਸੀਂ ਵਿੱਚ ਹੀ ਸਰ।